ਪੰਜਾਬ ਦੇ ਨਾਮੀ ਸਿੰਗਰ Mankirt Aulakh ਅੱਜ ਸੁਲਤਾਨਪੁਰ ਲੋਧੀ ਵਿਖੇ ਬੇਰ ਸਾਹਿਬ ਗੁਰਦੁਆਰੇ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ, ਜਿਸ ਤੋਂ ਬਾਅਦ ਇਹਨਾਂ ਨੇ ਇੱਕੀ ਟਰੈਕਟਰ ਜਿਹੜੇ ਨੇ ਉਹ ਸੇਵਾ ਦੇ ਵਿੱਚ ਦੇਣੇ ਨੇ। ਦਸ ਟਰੈਕਟਰ ਜਿਹੜੇ ਆ ਉਹ ਜਥੇਬੰਦੀ ਨੂੰ ਦਿੱਤੇ ਜਾਣਗੇ ਤੇ ਜਿਹੜੇ ਗਿਆਰਾਂ ਟਰੈਕਟਰ ਨੇ, ਇੱਕ ਟਰੈਕਟਰ ਇੰਡੀਵਿਜੂਅਲੀ ਇੱਕ ਕਿਸਾਨ ਨੂੰ ਦਿੱਤਾ ਜਾਵੇਗਾ ਤੇ ਜਿਹੜੇ ਬਾਕੀ ਬਚੇ ਟਰੈਕਟਰ ਨੇ ਉਹ ਵੀ ਧਾਰਮਿਕ ਸ਼ਖਸੀਅਤਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਹਵਾਲੇ ਕੀਤੇ ਜਾਣਗੇ ਤੇ ਉਹਨਾਂ ਨੂੰ ਹੀ ਮੁੜ ਕੇ ਜ਼ਿੰਮੇਵਾਰੀ ਦਿੱਤੀ ਜਾਵੇਗੀ ਕਿ ਤੁਸੀਂ ਇਹਨਾਂ ਜਿਹੜੇ ਟਰੈਕਟਰਾਂ ਨੂੰ ਸੇਵਾ ਦੇ ਵਿੱਚ ਵਰਤਿਆ ਜਾਵੇ। ਤਾਂ ਤੁਸੀਂ ਦੇਖੋ ਕਿ ਨਾਲ ਮਹਾਂਪੁਰਸ਼ ਨੇ ਤੇ Mankirt Aulakh ਨੇ, ਨਾਲ ਉਹਨਾਂ ਦੇ ਚਾਹਣ ਵਾਲੇ ਨੇ, ਨਿਹੰਗ ਜਥੇਬੰਦੀਆਂ ਵੀ ਨਾਲ ਨੇ। ਬੇਰ ਸਾਹਿਬ ਗੁਰਦੁਆਰੇ ਦੇ ਵਿੱਚ ਨਤਮਸਤਕ ਹੋਣਗੇ। ਸਭ ਤੋਂ ਪਹਿਲਾਂ ਇਹਨਾਂ ਦੇ ਵੱਲੋਂ ਅਰਦਾਸ ਜਿਹੜੀ ਹੈ ਰਾਜਵੀਰ ਜਵੰਦੇ ਦੇ ਲਈ ਕੀਤੀ ਜਾਣੀ ਹੈ। Rajvir Jawanda ਪਿਛਲੇ ਕਈ ਦਿਨਾਂ ਤੋਂ ਐਕਸੀਡੈਂਟ ਦੇ ਨਾਲ ਹਸਪੀਟਲ ਨੇ, ਫੋਰਟਿਸ ਹਸਪੀਟਲ ਨੇ, ਤੇ ਉੱਥੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਤੇ ਉਹਨਾਂ ਦੇ ਲਈ ਇੱਥੇ ਪਹਿਲਾਂ ਅਰਦਾਸ ਕੀਤੀ ਜਾਵੇਗੀ। ਉਸ ਤੋਂ ਬਾਅਦ ਹੜ੍ਹ ਪੀੜਤ ਜਿਹੜੇ ਲੋਕ ਨੇ ਉਹਨਾਂ ਦੀ ਦੀ ਸੇਵਾ ਲਈ, ਉਹਨਾਂ ਦੀ ਕਹਿ ਲਓ ਕਿ ਉਹਨਾਂ ਦੀ ਮਦਦ ਦੇ ਲਈ ਉਹਨਾਂ ਇਹਨਾਂ ਵੱਲੋਂ ਜਿਹੜੇ ਟਰੈਕਟਰ ਨੇ ਉਹ ਦਿੱਤੇ ਜਾਣੇ ਆ। ਪੰਜਾਬ ਦੇ ਨਾਮੀ ਸਿੰਗਰ Mankirt Aulakh ਅੱਜ ਸੁਲਤਾਨਪੁਰ ਲੋਧੀ ਵਿਖੇ ਬੇਰ ਸਾਹਿਬ ਗੁਰਦੁਆਰੇ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ, ਜਿਸ ਤੋਂ ਬਾਅਦ ਇਹਨਾਂ ਨੇ ਇੱਕੀ ਟਰੈਕਟਰ ਜਿਹੜੇ ਨੇ ਉਹ ਸੇਵਾ ਦੇ ਵਿੱਚ ਦੇਣੇ ਨੇ। ਦਸ ਟਰੈਕਟਰ ਜਿਹੜੇ ਆ ਉਹ ਜਥੇਬੰਦੀ ਨੂੰ ਦਿੱਤੇ ਜਾਣਗੇ ਤੇ ਜਿਹੜੇ ਗਿਆਰਾਂ ਟਰੈਕਟਰ ਨੇ, ਇੱਕ ਟਰੈਕਟਰ ਇੰਡੀਵਿਜੂਅਲੀ ਇੱਕ ਕਿਸਾਨ ਨੂੰ ਦਿੱਤਾ ਜਾਵੇਗਾ ਤੇ ਜਿਹੜੇ ਬਾਕੀ ਬਚੇ ਟਰੈਕਟਰ ਨੇ ਉਹ ਵੀ ਧਾਰਮਿਕ ਸ਼ਖਸੀਅਤਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਹਵਾਲੇ ਕੀਤੇ ਜਾਣਗੇ ਤੇ ਉਹਨਾਂ ਨੂੰ ਹੀ ਮੁੜ ਕੇ ਜ਼ਿੰਮੇਵਾਰੀ ਦਿੱਤੀ ਜਾਵੇਗੀ ਕਿ ਤੁਸੀਂ ਇਹਨਾਂ ਜਿਹੜੇ ਟਰੈਕਟਰਾਂ ਨੂੰ ਸੇਵਾ ਦੇ ਵਿੱਚ ਵਰਤਿਆ ਜਾਵੇ। ਤਾਂ ਤੁਸੀਂ ਦੇਖੋ ਕਿ ਨਾਲ ਮਹਾਂਪੁਰਸ਼ ਨੇ ਤੇ Mankirt Aulakh ਨੇ, ਨਾਲ ਉਹਨਾਂ ਦੇ ਚਾਹਣ ਵਾਲੇ ਨੇ, ਨਿਹੰਗ ਜਥੇਬੰਦੀਆਂ ਵੀ ਨਾਲ ਨੇ। ਬੇਰ ਸਾਹਿਬ ਗੁਰਦੁਆਰੇ ਦੇ ਵਿੱਚ ਨਤਮਸਤਕ ਹੋਣਗੇ। ਸਭ ਤੋਂ ਪਹਿਲਾਂ ਇਹਨਾਂ ਦੇ ਵੱਲੋਂ ਅਰਦਾਸ ਜਿਹੜੀ ਹੈ ਰਾਜਵੀਰ ਜਵੰਦੇ ਦੇ ਲਈ ਕੀਤੀ ਜਾਣੀ ਹੈ। Rajvir Jawanda ਪਿਛਲੇ ਕਈ ਦਿਨਾਂ ਤੋਂ ਐਕਸੀਡੈਂਟ ਦੇ ਨਾਲ ਹਸਪੀਟਲ ਨੇ, ਫੋਰਟਿਸ ਹਸਪੀਟਲ ਨੇ, ਤੇ ਉੱਥੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਤੇ ਉਹਨਾਂ ਦੇ ਲਈ ਇੱਥੇ ਪਹਿਲਾਂ ਅਰਦਾਸ ਕੀਤੀ ਜਾਵੇਗੀ। ਉਸ ਤੋਂ ਬਾਅਦ ਹੜ੍ਹ ਪੀੜਤ ਜਿਹੜੇ ਲੋਕ ਨੇ ਉਹਨਾਂ ਦੀ ਦੀ ਸੇਵਾ ਲਈ, ਉਹਨਾਂ ਦੀ ਕਹਿ ਲਓ ਕਿ ਉਹਨਾਂ ਦੀ ਮਦਦ ਦੇ ਲਈ ਉਹਨਾਂ ਇਹਨਾਂ ਵੱਲੋਂ ਜਿਹੜੇ ਟਰੈਕਟਰ ਨੇ ਉਹ ਦਿੱਤੇ ਜਾਣੇ ਆ। ਪੰਜਾਬ ਦੇ ਨਾਮੀ ਸਿੰਗਰ Mankirt Aulakh ਅੱਜ ਸੁਲਤਾਨਪੁਰ ਲੋਧੀ ਵਿਖੇ ਬੇਰ ਸਾਹਿਬ ਗੁਰਦੁਆਰੇ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ, ਜਿਸ ਤੋਂ ਬਾਅਦ ਇਹਨਾਂ ਨੇ ਇੱਕੀ ਟਰੈਕਟਰ ਜਿਹੜੇ ਨੇ ਉਹ ਸੇਵਾ ਦੇ ਵਿੱਚ ਦੇਣੇ ਨੇ। ਦਸ ਟਰੈਕਟਰ ਜਿਹੜੇ ਆ ਉਹ ਜਥੇਬੰਦੀ ਨੂੰ ਦਿੱਤੇ ਜਾਣਗੇ ਤੇ ਜਿਹੜੇ ਗਿਆਰਾਂ ਟਰੈਕਟਰ ਨੇ, ਇੱਕ ਟਰੈਕਟਰ ਇੰਡੀਵਿਜੂਅਲੀ ਇੱਕ ਕਿਸਾਨ ਨੂੰ ਦਿੱਤਾ ਜਾਵੇਗਾ ਤੇ ਜਿਹੜੇ ਬਾਕੀ ਬਚੇ ਦ- ਅ, ਟਰੈਕਟਰ ਨੇ ਉਹ ਵੀ ਅ, ਧਾਰਮਿਕ ਸ਼ਖਸੀਅਤਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਹਵਾਲੇ ਕੀਤੇ ਜਾਣਗੇ ਤੇ ਉਹਨਾਂ ਨੂੰ ਹੀ ਮੁੜ ਕੇ ਜ਼ਿੰਮੇਵਾਰੀ ਦਿੱਤੀ ਜਾਵੇਗੀ ਕਿ ਤੁਸੀਂ ਇਹਨਾਂ ਅ, ਜਿਹੜੇ ਟਰੈਕਟਰਾਂ ਨੂੰ ਸੇਵਾ ਦੇ ਵਿੱਚ ਵਰਤਿਆ ਜਾਵੇ। ਤਾਂ ਤੁਸੀਂ ਦੇਖੋ ਕਿ ਨਾਲ ਮਹਾਂਪੁਰਸ਼ ਨੇ ਤੇ Mankirt Aulakh ਨੇ, ਨਾਲ ਉਹਨਾਂ ਦੇ ਚਾਹਣ ਵਾਲੇ ਨੇ, ਨਿਹੰਗ ਜਥੇਬੰਦੀਆਂ ਵੀ ਨਾਲ ਨੇ। ਬੇਰ ਸਾਹਿਬ ਗੁਰਦੁਆਰੇ ਦੇ ਵਿੱਚ ਨਤਮਸਤਕ ਹੋਣਗੇ। ਸਭ ਤੋਂ ਪਹਿਲਾਂ ਇਹਨਾਂ ਦੇ ਵੱਲੋਂ ਅਰਦਾਸ ਜਿਹੜੀ ਹੈ ਰਾਜਵੀਰ ਜਵੰਦੇ ਦੇ ਲਈ ਕੀਤੀ ਜਾਣੀ ਹੈ। ਰਾਜਵੀਰ ਜਵੰਦਾ ਪਿਛਲੇ ਕਈ ਦਿਨਾਂ ਤੋਂ ਐਕਸੀਡੈਂਟ ਦੇ ਨਾਲ ਹਸਪੀਟਲ ਨੇ, ਫੋਰਟਿਸ ਹਸਪੀਟਲ ਨੇ, ਤੇ ਉੱਥੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਤੇ ਉਹਨਾਂ ਦੇ ਲਈ ਇੱਥੇ ਪਹਿਲਾਂ ਅਰਦਾਸ ਕੀਤੀ ਜਾਵੇਗੀ। ਉਸ ਤੋਂ ਬਾਅਦ ਹੜ੍ਹ ਪੀੜਤ ਜਿਹੜੇ ਲੋਕ ਨੇ ਉਹਨਾਂ ਦੀ ਦੀ ਸੇਵਾ ਲਈ, ਉਹਨਾਂ ਦੀ ਕਹਿ ਲਓ ਕਿ ਉਹਨਾਂ ਦੀ ਮਦਦ ਦੇ ਲਈ ਉਹਨਾਂ ਇਹਨਾਂ ਵੱਲੋਂ ਜਿਹੜੇ ਟਰੈਕਟਰ ਨੇ ਉਹ ਦਿੱਤੇ ਜਾਣੇ ਆ।